ਬਾਬਾ ਜੀ। ਹਾਂਜੀ। ਇਹ ਕਿੱਥੋਂ ਆਈ ਏ ਗੱਡੀ?
ਮੀਰਾਂਕੋਟੋਂ ਜੀ।
ਮੀਰਾਂਕੋਟ ਕਿਹੜਾ ਗੋਦਾਮ ਆ?
ਇਹ ਚਿਮਨ ਲਾਲ ਸੇਤੀਆ ਰਾਈਸ ਮਿਲ।
ਉਹ CL Sethia ਵਾਲਾ। ਤੇ ਕਾਗਜ਼ ਇਹਦੇ? ਤੇ ਬਾਬਾ ਜੀ, ਇਹਦਾ ਕੰਡਾ ਪਰਚੀ?
ਕੱਢਦੇ ਨਹੀਂ ਆ ਤੇ।
ਨਹੀਂ ਦਿੰਦੇ ਕੰਡਾ ਪਰਚੀ। ਆਹ ਦੇਖੋ ਜੀ, ਅੱਜ ਹੈਗੀ ਜੇ ਤਰੀਕ ਆ 5 ਜੁਲਾਈ, ਦਿਨ ਹੈਗਾ ਸ਼ੁੱਕਰਵਾਰ। ਆਹ ਗੱਡੀ ਦਾ ਨੰਬਰ ਤੁਸੀਂ ਵੇਖ ਲਓ, PB 05R 8533। ਇਹ CL Sethia ਤੋਂ ਕਣਕ ਆਈ ਹੈ, ਟਰੱਕ ਆ ਕਣਕ ਦਾ। ਆਹ ਤੁਸੀਂ ਕਣਕ ਵੇਖ ਲਓ, ਪਿੱਛੇ ਲੱਦੀ ਪਈ ਆ। ਲੇਕਿਨ ਜਿਹੜੀ ਆਵਾਜ਼ ਆਪਾਂ ਇੰਨੇ ਸਾਲਾਂ ਤੋਂ ਚੁੱਕਣ ਡਏ ਆ ਕਿ ਕਣਕ ਦਾ ਘਪਲਾ ਹੁੰਦਾ, ਘਪਲਾ ਹੁੰਦਾ, ਇਹ ਜਿਹੜੇ ਅਫਸਰ ਨੇ ਰਲ ਕੇ ਕਰਨ ਡਏ ਨੇ। ਇਹ ਸਾਡੀ ਗੱਲ ਅੱਜ ਤੱਕ ਇਹਨਾਂ ਨੇ ਸੁਣੀ ਨਹੀਂ ਹੈ, ਨਾ ਇਹ ਕੋਈ ਇਹਨਾਂ ਵੱਲ ਦੇਖ ਰੇਖ ਕਰਦਾ ਵਾ, ਕੋਈ ਕੰਡਾ ਪਰਚੀ ਨਹੀਂ ਹੈਗੀ। ਕਿੱਦਾਂ ਪਤਾ ਲੱਗੂਗਾ ਕਿ ਇਹ 'ਚ ਵੇਟ ਪੂਰਾ ਹੈਗਾ ਕਿ ਨਹੀਂ ਹੈਗਾ? ਕੰਡਾ ਪਰਚੀ ਇਹ ਜਾਣ ਕੇ ਨਹੀਂ ਦਿੰਦੇ। ਕਿਉਂ? ਇਹ ਕਣਕ 'ਚ ਬਹੁਤ ਵੱਡੇ ਸਤਰ ਤੇ ਘਪਲਾ ਕਰਨ ਡਏ ਨੇ। ਕਣਕ ਡੀਪੂਆਂ ਤੇ ਘੱਟ ਭੇਜਦੇ ਨੇ, ਫਿਰ ਤਾਂ ਡੀਪੂਆਂ ਤੇ ਘੱਟ ਕਣਕ ਜਾਂਦੀ ਆ ਤੇ ਡੀਪੂ ਵਾਲੇ ਕਣਕ ਪੂਰੀ ਕਰਨ ਲਈ ਲੋਕਾਂ ਨੂੰ ਅੱਗੋਂ ਘੱਟ ਦਿੰਦੇ ਨੇ। ਫਿਰ ਜਦੋਂ ਕੋਈ ਲੋਕੀ ਬੋਲਦੇ ਨੇ ਉਹਨਾਂ ਨੂੰ ਤੇ ਸਾਰਾ ਕਸੂਰ ਡੀਪੂ ਵਾਲਿਆਂ ਦਾ ਨਿਕਲ ਆਉਂਦਾ ਵਾ, ਲੇਕਿਨ ਜਦ ਕਿ ਕਸੂਰ ਗੁਦਾਮਾਂ ਤੋਂ ਸ਼ੁਰੂ ਹੁੰਦਾ। ਇਹ ਇੰਸਪੈਕਟਰ ਦੀ ਡਿਊਟੀ ਬਣਦੀ ਸੀ ਕਿ ਇੰਸਪੈਕਟਰ ਕਣਕ ਦਾ ਗੋਦਾਮ ਚੋਂ ਟਰੱਕ ਲੈ ਕੇ ਨਿਕਲੇ ਤੇ ਕੰਡਾ ਪਰਚੀ ਜ਼ਰੂਰ ਕਰਾਵੇ। ਲੇਕਿਨ ਆਹ ਦੇਖ ਲਓ, ਟਰੱਕ ਉੱਦਾਂ ਹੀ ਆ ਗਿਆ ਵਾ, ਲੇਕਿਨ ਕੋਈ ਕੰਡਾ ਪਰਚੀ ਨਹੀਂ ਹੋਈ ਪਈ। ਜਦੋਂ ਇਹਨਾਂ ਦੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਤੇ ਫੋਨ ਉਹ ਚੁੱਕਣ ਨਹੀਂ ਡਏ। ਕਿਉਂ ਨਹੀਂ ਚੁੱਕਦੇ? ਉਹਨਾਂ ਨੂੰ ਪਤਾ ਹੁੰਦਾ ਵਾ ਕਿ ਕੋਈ ਨਾ ਕੋਈ ਅਸੀਂ ਗਲਤ ਕੰਮ ਕੀਤਾ ਵਾ, ਕਿਸੇ ਨਾ ਕਿਸੇ ਨੇ ਸ਼ਿਕਾਇਤ ਕਰਨੀ ਆ ਤੇ ਫੋਨ ਉਹਨਾਂ ਨੇ ਚੁੱਕਣਾ ਨਹੀਂ। ਹੁਣ ਆਹ ਟਰੱਕ ਦਾ ਕੰਡਾ ਪਰਚੀ ਹੈਗਾ ਨਹੀਂ ਆ ਤੇ ਇਹਨਾਂ ਨੂੰ ਕਿੱਦਾਂ ਪਤਾ ਅੰਦਰ ਕਿੰਨੀ ਕੁਇੰਟਲ ਕਣਕ ਹੈਗੀ ਆ? 250 ਕੁਇੰਟਲ ਕਣਕ ਦੇ ਹਿਸਾਬ ਨਾਲ ਕਣਕ ਲਿਆਏ ਨੇ, ਜਦ ਕਿ 253 ਕੁਇੰਟਲ ਹੋਣੀ ਚਾਹੀਦੀ ਆ। 3 ਕੁਇੰਟਲ ਬਾਰਦਾਨੇ ਦਾ ਵੇਟ, 253 ਕੀ, ਮੈਨੂੰ ਲੱਗਦਾ 250 ਕੁਇੰਟਲ ਵੀ ਨਹੀਂ ਪੂਰੀ ਹੋਣੀ। ਕਿਉਂ? ਜਦ ਕੰਡਾ ਪਰਚੀ ਨਹੀਂ ਹੈਗੀ ਤੇ ਵੇਟ ਕਿੱਥੋਂ ਇਹਨਾਂ ਨੇ ਕਰ ਲਿਆ? ਮੇਰੀ ਆਪ ਜੀ ਅੱਗੇ ਬੇਨਤੀ ਹੈ, ਵੀਡੀਓ ਨੂੰ ਅੱਗੇ ਪਹੁੰਚਾਓ ਤਾਂ ਕਿ ਪ੍ਰਸ਼ਾਸਨ ਤੱਕ ਪਹੁੰਚੇ, ਜਿਹੜਾ ਇੱਥੇ ਕਰੋੜਾਂ ਦਾ ਘਪਲਾ ਹੋਣ ਡਿਆ ਵਾ, ਉਹ ਨੱਥ ਪਵੇ। ਕਿਉਂਕਿ ਇਹ ਘਪਲਾ ਹੁੰਦਾ ਤੇ ਇਹ ਗੁਦਾਮਾਂ ਦੇ ਲੈਵਲ ਤੇ ਆ ਕਿ ਗੁਦਾਮਾਂ ਚੋਂ ਘੱਟ ਆਂਦੀ, ਲੇਕਿਨ ਇਹਦਾ ਖਮਿਆਜਾ ਜਿਹੜਾ ਜਨਤਾ ਨੂੰ ਭੁਗਤਣਾ ਪੈਂਦਾ ਵਾ, ਕਿਉਂਕਿ ਜਦੋਂ ਕਣਕ ਆਂਦੀ ਘੱਟ ਆ ਤੇ ਫਿਰ ਲੋਕਾਂ ਨੂੰ ਵੀ ਘੱਟ ਮਿਲਦੀ ਆ। ਤੇ ਲੋਕੀ ਜਦੋਂ ਆਵਾਜ਼ ਚੁੱਕਦੇ ਨੇ, ਫਿਰ ਉਹਨਾਂ ਨੂੰ ਇਹ ਕਹਿ ਕੇ ਡਰਾਇਆ ਜਾਂਦਾ ਵਾ ਕਿ ਤੁਹਾਡਾ ਕਾਰਡ ਕੱਟਿਆ ਜਾਣਾ। ਕਿਰਪਾ ਕਰਕੇ ਵੀਡੀਓ ਸ਼ੇਅਰ ਕਰਿਓ ਤੇ ਪ੍ਰਸ਼ਾਸਨ ਤੱਕ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਕਿੰਨੇ ਮੋਟੇ ਲੈਵਲ ਤੇ ਘਪਲਾ ਹੋ ਰਿਹਾ। ਇਹ ਇੱਕ ਟਰੱਕ ਦੀ ਗੱਲ ਨਹੀਂ, ਸਾਰੇ ਟਰੱਕਾਂ ਦਾ ਇਹੀਓ ਹਾਲ ਆ। ਕਰੋੜਾਂ ਦੀ ਕਣਕ ਹਰ ਵੰਡ 'ਚ ਖਾਧੀ ਜਾਂਦੀ ਜੇ। ਧੰਨਵਾਦ ਜੀ।